ਪਹਿਲੀ ਗੱਲ ਤੇ ਮੈਂ ਇਹ ਦੱਸ ਦਿਆਂ, ਜਿਹੜੀ ਪੱਚੀ ਮੈਂਬਰੀ ਕਮੇਟੀ ਬਣਾਈ ਆ, ਇਹ ਵਧੀਆ ਕੀਤਾ ਵੀ ਗਿਆਨੀ ਹਰਪ੍ਰੀਤ ਸਿੰਘ ਨੇ ਆਪਣੇ ਧਾਰਮਿਕ ਪ੍ਰਵਿਰਤੀ ਹੋਣ ਦੇ ਨਾਂ ਦੇ ਉੱਤੇ ਵੀ ਇੱਕ ਵਧੀਆ ਪ੍ਰਚਾਰਕ ਹੋਣ ਦੇ ਨਾਲ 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 ਵੀ ਉਹਨਾਂ ਰਾਜਨੀਤਿਕ ਮਾਮਲਿਆਂ 'ਚ ਲੱਗਦਾ ਵੀ ਥੋੜ੍ਹੀ ਬਾਰੀ ਅੱਗੇ ਨੂੰ ਆਪਣੀ ਤਰੱਕੀ ਕੀਤੀ।
ਹੂੰ ਹੂੰ ਹੂੰ
ਸਰਦਾਰ ਰਵੀ ਇੰਦਰ ਸਿੰਘ ਇਹ ਸਾਬਕਾ ਸਪੀਕਰ ਰਹੇ ਨੇ ਤੇ ਸਿਆਸੀ ਤਿਕੜਮਬਾਜ਼ੀਆਂ ਨੂੰ ਬੜੀ ਚੰਗੀ ਤਰ੍ਹਾਂ ਜਾਣਦੇ ਨੇ।
ਹੂੰ।
ਗਿਆਨੀ ਡਾਕਟਰ ਹਰਪ੍ਰੀਤ ਸਿੰਘ ਪ੍ਰਧਾਨ, ਉਹਨਾਂ ਬਾਰੇ ਕਿ ਦੱਸਣ ਦੀ ਕੋਈ ਲੋੜ ਹੀ ਨਹੀਂ। ਬੀਬੀ ਜਗੀਰ ਕੌਰ, ਬੀਬੀ ਜਗੀਰ ਕੌਰ ਅੱਜ ਦੀ ਡੇਟ ਦੇ ਵਿੱਚ ਸਰਬ ਪ੍ਰਵਾਨਿਤ ਲੀਡਰ ਆ। ਕਿਉਂ? ਸ਼੍ਰੋਮਣੀ ਕਮੇਟੀ ਦੀ ਪ੍ਰਧਾਨ ਵੀ ਰਹੀ ਆ, ਪੰਜਾਬ 'ਚ ਮੰਤਰੀ ਵੀ ਰਹੀ ਆ, ਐਮ ਐਲ ਏ ਵੀ ਰਹੀ ਆ ਤੇ ਸ਼੍ਰੋਮਣੀ ਇਸਤਰੀ ਅਕਾਲੀ ਦਲ ਦੀ ਪ੍ਰਧਾਨ ਵੀ ਰਹੀ ਆ। ਪੂਰੇ ਪੰਜਾਬ ਦੇ ਵਿੱਚ ਉਹਦੀ ਜਿਹੜੀ ਆ ਉਹ ਅੱਜ ਪੂਰਾ ਉਹਦਾ ਜਲਵਾ ਹੈਗਾ ਬੀਬੀ ਜਗੀਰ ਕੌਰ ਦਾ। ਗੋਬਿੰਦ ਸਿੰਘ ਲੌਂਗੋਵਾਲ, ਇਹ ਮਾਰਕਫੈੱਡ ਦੇ ਚੇਅਰਮੈਨ ਵੀ ਰਹੇ ਆ, ਮੰਤਰੀ ਵੀ ਰਹੇ ਆ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਵੀ ਰਹੇ, ਐਮਐਲਏ ਵੀ ਰਹੇ। ਇੱਕ ਸਾਊ ਜਿਹੇ ਕਿਸਮ ਦੇ ਬੰਦੇ ਨੇ, ਕਿਸੇ ਦੇ ਸਿਰ ਆਉਣ ਵਾਲੇ ਨਹੀਂ, ਲੇਕਿਨ ਸੰਤ ਲੌਂਗੋਵਾਲ ਦੇ ਕਹਿ ਲਈਏ, ਉਹਨਾਂ ਦੇ ਸ਼ਹਿਜ਼ਾਦੇ ਕਹਿ ਲਓ ਜਾਂ ਉਹਨਾਂ ਦੇ ਸੇਵਕ ਕਹਿ ਲਓ, ਉਹਨਾਂ ਦੇ ਕਰਕੇ ਸੰਤ ਲੌਂਗੋਵਾਲ ਕਰਕੇ ਇਹਨਾਂ ਦਾ ਉਸ ਇਲਾਕੇ 'ਚ ਕਾਫੀ ਪ੍ਰਭਾਵ। ਡਾਕਟਰ ਰਤਨ ਸਿੰਘ ਨਾਲਾ, ਜਿਹੜੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਨਾਲ ਰਹੇ ਨੇ। ਵੇਖੋ, ਇੱਕ ਘਰ ਦੇ ਦੋ ਝੰਡੇ ਝੁੱਲਣਗੇ, ਇੱਕ ਭਾਜਪਾ ਦਾ ਤੇ ਇੱਕ ਅਕਾਲੀ ਦਲ ਦਾ, ਕਿਉਂਕਿ ਇਹਨਾਂ ਦਾ ਬੇਟਾ ਭਾਜਪਾ ਦੇ ਵਿੱਚ। ਡਾਕਟਰ ਰਤਨ ਸਿੰਘ ਨਾਲਾ ਇਹ ਸਾਬਕਾ ਪਸ਼ੂ ਪਾਲਣ ਮੰਤਰੀ ਵੀ ਰਹੇ ਨੇ, ਐਮਐਲਏ ਵੀ ਰਹੇ ਨੇ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਬੜੇ ਸਾਥੀ ਰਹੇ ਨੇ, ਐਮਪੀ ਵੀ ਰਹੇ ਨੇ। ਇਹ ਸਾਰੇ ਫਾਈਟਰ ਨੇ। ਪ੍ਰੇਮ ਸਿੰਘ ਚੰਦੂ ਮਾਜਰਾ, ਪ੍ਰੋਫੈਸਰ ਪ੍ਰੇਮ ਸਿੰਘ ਚੰਦੂ ਮਾਜਰਾ, ਕਿ ਜੇ ਇਹਨੂੰ ਡਾਕਟਰ ਪ੍ਰੇਮ ਸਿੰਘ ਚੰਦੂ ਮਾਜਰਾ ਕਹੀਏ ਤਾਂ ਕੋਈ ਅਤਕਥਨੀ ਨਹੀਂ ਹੋਊਗੀ। ਸਿਆਸਤ ਦੇ ਬੜੇ ਗੂੜ੍ਹੇ ਹੋਏ ਮਾਹਿਰ ਨੇ। ਸੁੱਚਾ ਸਿੰਘ ਛੋਟੇਪੁਰ, ਇਹ ਉਹ ਛੋਟੇਪੁਰ ਆ, ਉੱਨੀ ਸੌ ਸਤੱਤਰ ਦੀਆਂ ਚੋਣਾਂ ਦੇ ਵੇਲੇ ਇਹ ਯੂਥ ਅਕਾਲੀ ਦਲ ਦਾ ਪ੍ਰਧਾਨ ਹੁੰਦੇ ਸੀ ਤੇ ਜਥੇਦਾਰ ਮੋਹਨ ਸਿੰਘ ਤੋੜ ਪ੍ਰਧਾਨ ਅਕਾਲੀ ਦਲ ਦੇ ਸੀਗੇ ਤੇ ਇਹਨਾਂ ਨੂੰ ਟਿਕਟ ਦਿੱਤੀ ਧਾਰੀਵਾਲ ਤੋਂ ਵੀ ਉੱਥੋਂ ਲੜਨਗੇ ਤਿੰਨ ਮੈਂਬਰੀ ਕਮੇਟੀ ਨੇ। ਤੇ ਜਦੋਂ ਉਹ ਲਿਸਟ ਜਥੇਦਾਰ ਗੁਰਚਰਨ ਸਿੰਘ ਟੌਹੜਾ, ਜਦੋਂ ਸੌਰੀ ਜਥੇਦਾਰ ਮੋਹਨ ਸਿੰਘ ਤੋੜ ਕੋਲ ਪੁੱਜੀ, ਉਹਨਾਂ ਲਾਲ ਪੈਨ ਲੈ ਕੇ ਤੇ ਸੁੱਚਾ ਸਿੰਘ ਛੋਟੇਪੁਰ ਦੇ ਨਾਂ ਤੇ ਲੀਕ ਮਾਰਤੀ ਸੀ। ਲੀਕ ਮਾਰੀ ਕਿਉਂ? ਜੀ ਤਿੰਨ ਮੈਂਬਰੀ ਕਮੇਟੀ ਉਹਨੇ ਇਤਰਾਜ਼ ਕੀਤਾ ਸੀ ਜੀ ਵੀ ਰਿਪੋਰਟ ਅਸੀਂ ਬਣਾਈ, ਤੁਸੀਂ ਸਾਈਨ ਕਰਨੇ ਸੀ ਉੱਤੇ, ਤੁਸੀਂ ਲੀਕ ਕਿਉਂ ਮਾਰੀ?
ਉਹਨਾਂ ਫਿਰ ਕਿਹਾ ਵੀ ਮੈਂ ਇਹ ਨਹੀਂ ਖੋਣਾ ਚਾਹੁੰਦਾ ਵੀ ਜਥੇਦਾਰ ਮੋਹਨ ਸਿੰਘ ਤੋੜ ਨੇ ਆਪਣੇ ਹੋਣ ਵਾਲੇ ਜਵਾਈ ਨੂੰ ਟਿਕਟ ਦੇ ਦਿੱਤੀ। ਜਵਾਈ ਬਣਿਆ ਨਹੀਂ ਅਜੇ, ਜਵਾਈ ਨੂੰ ਟਿਕਟ ਦੇ ਦਿੱਤੀ। ਤੇ ਅੱਜ ਮੈਂ ਅੱਗੇ ਵੀ ਗੱਲ ਕੀਤੀ ਸੀ, ਅੱਜ ਤੇ ਜਿਹੜੀਆਂ ਸਾਡੀਆਂ ਸਰਕਾਰਾਂ ਬਣਦੀਆਂ ਹੀ ਉਹ ਪਰਿਵਾਰਾਂ ਦੀਆਂ ਨੇ। ਸਰਦਾਰ ਪ੍ਰਕਾਸ਼ ਸਿੰਘ ਬਾਦਲ, ਮੁੰਡਾ ਐਮਪੀ, ਨੋ ਐਮਪੀ, ਜਵਾਈ ਐਮਐਲਏ, ਜਵਾਈ ਜਵਾਈ ਐਮਐਲਏ, ਮੁੰਡੇ ਦਾ ਸਾਲਾ ਐਮਐਲਏ, ਸਾਰਾ ਪਰਿਵਾਰ ਹੀ ਇਕੱਠਾ ਕੀਤਾ, ਭਤੀਜਾ ਐਮਐਲਏ, ਕਿਹੜਾ ਬੰਦਾ ਨਹੀਂ। ਇਸ ਕਰਕੇ ਸੁੱਚਾ ਸਿੰਘ ਛੋਟੇਪੁਰ ਉਹ ਵਿਅਕਤੀ ਨੇ ਜਿਨ੍ਹਾਂ ਨੇ ਉਦੋਂ ਕੁਰਬਾਨੀ ਕੀਤੀ ਸੀ, ਉਹਨਾਂ ਕੋਈ ਗੱਲ ਨਹੀਂ ਸੀ ਕੀਤੀ ਵੀ ਜੇ ਜਥੇਦਾਰ ਸਾਹਿਬ ਨੇ ਲੀਕ ਮਾਰਤੀ ਤੇ ਕੋਈ ਗੱਲ ਨਹੀਂ, ਮੁੜ ਕੇ ਪਚਾਸੀ ਚ ਐਮਐਲਏ ਬਣੇ ਸੀ, ਮੰਤਰੀ ਵੀ ਰਹੇ ਨੇ। ਆਦੇਸ਼ ਪ੍ਰਤਾਪ ਸਿੰਘ ਕੈਰੋਂ, ਜਿਨ੍ਹਾਂ ਦਾ ਪਿਛੋਕੜ ਹੀ ਸਿਆਸਤ ਨਾਲ ਜੁੜਦਾ ਵਾ, ਇਹਨਾਂ ਦੇ ਦਾਦਾ ਜੀ ਪ੍ਰਤਾਪ ਸਿੰਘ ਕੈਰੋਂ ਕਹਿੰਦੇ ਕਹਾਉਂਦੇ ਮੁੱਖ ਮੰਤਰੀ ਰਹੇ, ਇਹਨਾਂ ਦੇ ਫਾਦਰ ਐਮਪੀ ਰਹੇ ਸੁਰਿੰਦਰ ਸਿੰਘ ਕੈਰੋਂ। ਤੇ ਆਦੇਸ਼ ਪ੍ਰਤਾਪ ਸਿੰਘ ਕੈਰੋਂ ਦਾ ਆਪਣੇ ਮਾਝੇ 'ਚ ਕਾਫੀ ਪ੍ਰਭਾਵ, ਖਾਸ ਕਰਕੇ ਦੋ ਜ਼ਿਲ੍ਹੇ ਜਿਹੜੇ ਨੇ ਅੰਮ੍ਰਿਤਸਰ, ਤਰਨਤਾਰਨ ਤੇ ਅੰਮ੍ਰਿਤਸਰ, ਉੱਥੇ ਕਾਫੀ ਪ੍ਰਭਾਵ ਰੱਖਦੇ ਨੇ। ਸੁਰਜੀਤ ਸਿੰਘ ਰੱਖੜਾ ਹਰਫਨ ਮੌਲਾ ਬੰਦਾ, ਇਹ ਬੰਦਾ ਹਰਫਨ ਮੌਲਾ ਬੰਦਾ, ਇਹਨਾਂ ਦੇ ਬ੍ਰਦਰ ਦੀ ਦਰਸ਼ਨ ਸਿੰਘ ਦੀ ਜਿਹੜੀ ਆ ਉਹ ਸਿੱਧੀ ਗੱਲ ਪ੍ਰਧਾਨ ਮੰਤਰੀ ਨਾਲ। ਜਦੋਂ ਉਹਨਾਂ ਨੂੰ ਮੋਰਚਾ ਲੱਗਾ ਸੀ, ਕਿਸਾਨੀ ਮੋਰਚਾ ਸੀ, ਤੇ ਆਪਣੀ ਭਤੀਜੀ ਦੀ ਸ਼ਾਦੀ 'ਚ ਆਏ ਸੀਗੇ, ਏਅਰਪੋਰਟ ਤੋਂ ਵਾਪਸ ਕਰਤਾ ਸੀ। ਉਸ ਤੋਂ ਬਾਅਦ ਪ੍ਰਧਾਨ ਮੰਤਰੀ ਨੇ ਆਪਣੀ ਗਲਤੀ ਦੀ ਦੋ ਵਾਰੀ ਮਾਫੀ ਮੰਗੀ ਸੀ। ਜਿਹੜਾ ਰਾਸ਼ਟਰਪਤੀ ਸੀਗਾ ਟਰੰਪ, ਜਦੋਂ ਇਹ ਗਿਆ ਸੀ ਉੱਥੇ ਤੇ ਬਰਾਬਰ ਤੇ ਟੇਬਲ ਲੱਗਾ ਸੀ ਉਹਨਾਂ ਦਾ, ਦਰਸ਼ਨ ਸਿੰਘ ਹੋਰਾਂ ਦਾ, ਤੇ ਇਹਨਾਂ ਨੇ ਕਿਹਾ ਸੀ ਗਲਤੀ ਹੋ ਗਈ ਹੈ ਮੋਦੀ ਸਾਹਿਬ ਨੇ। ਇਸ ਕਰਕੇ ਜਿਹੜੇ ਸੁਰਜੀਤ ਸਿੰਘ ਰੱਖੜਾ ਸਾਬਕਾ ਐਮਪੀ ਵੀ ਰਹੇ ਨੇ, ਸਾਰੀਆਂ ਪਾਰਟੀਆਂ ਨੂੰ ਸਤਿਕਾਰ ਉਹਨਾਂ ਦਾ, ਉਹਨਾਂ ਨੂੰ ਵੀ ਸ਼ਾਮਲ ਕੀਤਾ ਗਿਆ। ਪਰਮਿੰਦਰ ਸਿੰਘ ਢੀਂਡਸਾ ਕਿਸੇ ਵੇਲੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਸੱਜੇ ਲੈਫਟੀਨੈਂਟ ਰਹੇ, ਸੁਖਦੇਵ ਸਿੰਘ ਢੀਂਡਸਾ ਦੇ ਫਰਜ਼ੰਦ ਨੇ ਤੇ ਪੰਜਾਬ ਦੇ ਖਜ਼ਾਨਾ ਮੰਤਰੀ ਰਹੇ ਨੇ। ਮਨਪ੍ਰੀਤ ਇਆਲੀ, ਮਨਪ੍ਰੀਤ ਇਆਲੀ ਬਾਰੇ ਤੇ ਮੈਂ ਸਮਝਦਾ ਵੀ ਕਿਸੇ ਨੂੰ ਕੋਈ ਉਹ ਜਾਣ ਪਛਾਣ ਦੇ ਮੁਥਾਜ ਹੀ ਨਹੀਂ ਹੈਗੇ, ਉਹਨਾਂ ਬਾਰੇ ਜੋ ਵੀ ਕਹਿ ਦੇ ਉਹ ਥੋੜਾ ਵਾ। ਗੁਰਪ੍ਰਤਾਪ ਸਿੰਘ ਵਡਾਲਾ ਬੜੇ ਸਾਊ ਜਿਹੇ ਕਿਸਮ ਦੇ ਬੰਦੇ ਨੇ, ਇਹਨਾਂ ਦੇ ਫਾਦਰ ਕੁਲਦੀਪ ਸਿੰਘ ਵਡਾਲਾ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਨਾਲ ਵੀ ਰਹੇ ਨੇ। ਬੀਬੀ ਪਰਮਜੀਤ ਕੌਰ ਗੁਲਸ਼ਨ, ਧੰਨਾ ਸਿੰਘ ਗੁਲਸ਼ਨ ਜਿਹੜੇ ਐਮਪੀ ਹੁੰਦੇ ਸੀ ਉਹਨਾਂ ਦੀ ਬੇਟੀ, ਤੇ ਇਹ ਵੀ ਐਮਪੀ ਰਹੇ ਨੇ। ਤੁਸੀਂ ਸਰਦਾਰ ਸਰਵਣ ਸਿੰਘ ਫਿਲੌਰ ਅਕਾਲੀ ਸਰਕਾਰ 'ਚ ਇਹ ਵੀ ਮੰਤਰੀ ਰਹੇ ਆ। ਜਿਸ ਸੰਦਰਭ ਦੇ ਵਿੱਚ ਇਹਨਾਂ ਨੇ ਲਿਆ ਸੀਗਾ, ਇਹਨਾਂ ਕੋਲੋਂ ਅਸਤੀਫਾ ਲਿਆ ਸੀਗਾ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ, ਉਸੇ ਸੰਦਰਭ ਨੂੰ ਜਿਹੜਾ ਸੀ ਬਿਲਕੁਲ ਅੱਖੋਂ ਪਰੋਖੇ ਕਰਤਾ ਸੀ, ਬਿਕਰਮ ਮਜੀਠੀਆ ਕੋਲ ਅਸਤੀਫਾ ਨਹੀਂ ਸੀ ਲਿਆ। ਇਕਬਾਲ ਸਿੰਘ ਝੁੰਦਾ ਗਿਣਤੀਆਂ ਮਿਣਤੀਆਂ ਦੇ ਬਾਦਸ਼ਾਹ ਨੇ, ਗਿਣਤੀਆਂ ਮਿੰਤੀਆਂ ਬੰਦਾ ਇਹਨਾਂ ਕੋਲ ਸਿੱਖੇ। ਇਹਨਾਂ ਨੇ ਜਿਹੜੀ ਇੱਕ ਕਮੇਟੀ ਬਣੀ ਸੀਗੀ, ਝੁੰਦਾ ਕਮੇਟੀ ਬਣੀ ਸੀ ਵੀ ਤੁਸੀਂ ਸਾਰੇ ਹਲਕਿਆਂ ਜਾ ਕੇ ਇਹ ਪਤਾ ਕਰਨਾ ਵਰਕਰ ਤੇ ਸਮਰਥਕ ਕੀ ਚਾਹੁੰਦੇ। ਤੇ ਝੁੰਦਾ ਕਮੇਟੀ ਜਿਹੜੀ ਸੀ, ਇਹ ਮੇਰੇ ਖਿਆਲ ਚੌਦਾਂ ਮੈਂਬਰੀ ਕਮੇਟੀ ਸੀ, ਇਹ ਸਭ ਜਗ੍ਹਾ ਗਈ ਸੀਗੀ, ਸੌ ਹਲਕਿਆਂ ਦੀ, ਸੌ ਵਿਧਾਨ ਸਭਾ ਹਲਕਿਆਂ ਦੀ ਗਈ ਸੀ ਤੇ ਰਿਪੋਰਟ ਆ ਕੇ ਸਬਮਿਟ ਕਰਨੀ ਸੀ। ਤੇ ਰਿਪੋਰਟ ਆਉਣ ਤੋਂ ਪਹਿਲਾਂ ਪਤਾ ਲੱਗ ਗਿਆ ਸੀ ਵੀ ਇਹਦੇ ਤੇ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਦੇ ਸੰਕਟ ਦੇ ਬੱਦਲ ਮੰਡਰਾ ਰਹੇ। ਸਮਰਥਕਾਂ ਤੇ ਵਰਕਰਾਂ ਨੇ ਕਿਹਾ ਸੀ ਬੁੱਢੀ ਲੀਡਰਸ਼ਿਪ ਨੂੰ ਪਾਸੇ ਕਰੋ, ਤੇ ਉਦੋਂ ਕਾਫੀ ਚਰਚਾ ਚ ਆਈ ਸੀ ਤੇ ਅੱਜ ਵੀ ਗਿਣਤੀਆਂ ਮਿੰਤੀਆਂ ਨਾਲ ਚੱਲਣ ਵਾਲੇ ਬੰਦੇ ਨੇ। ਸੁਰਿੰਦਰ ਸਿੰਘ ਭੁੱਲੇ, ਇਹ ਵੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਬਹੁਤ ਨੇੜੇ ਰਹੇ ਨੇ, ਅੱਜ ਕੱਲ੍ਹ ਪੁਨਰ ਸੁਰਜੀਤ ਦੇ ਆਗੂ ਨੇ। ਰਣਜੀਤ ਸਿੰਘ ਛੱਜਲਵੱਡੀ, ਇਹ ਇਹੋ ਜਿਹੇ ਵਿਅਕਤੀ ਸੀ, ਹੈ ਤੇ ਦਲਿਤ ਪਰਿਵਾਰ ਨਾਲ ਸੰਬੰਧ ਰੱਖਦੇ, ਲੇਕਿਨ ਵੱਡਿਆਂ ਵੱਡਿਆਂ ਨਾਲ ਪੰਗੇ ਲੈਣ ਨੂੰ ਤਗੜੇ ਸੀ, ਲਿਹਾਜ਼ ਨਹੀਂ ਸੀ ਕਰਦੇ ਕਿਸੇ ਦਾ। ਅਜੇਪਾਲ ਸਿੰਘ ਮੀਰਾਕੋਟ, ਇਹ ਹੈਗਾ ਜੀ ਸਰਦਾਰ ਆਦੇਸ਼ ਪ੍ਰਤਾਪ ਸਿੰਘ ਕੈਰੋਂ ਦਾ ਖਾਸਮ ਖਾਸ, ਉਹਦੀ ਮੁੱਛ ਦਾ ਵਾਲ, ਇਹ ਵੀ ਐਮਐਲਏ ਰਿਹਾ ਵਾ। ਸੁਖਵਿੰਦਰ ਸਿੰਘ ਔਲਖ ਬਾਰੇ ਮੈਂ ਜਾਣਦਾ ਨਹੀਂ। ਬੀਬੀ ਸਤਵਿੰਦਰ ਕੌਰ ਧਾਰੀਵਾਲ, ਇਹਦਾ ਵੀ ਆਪਣੇ ਚਮਕੌਰ ਸਿੰਘ ਦੇ ਇਲਾਕੇ 'ਚ ਕਾਫੀ ਦਬਦਬਾ ਵਾ। ਬੀਬੀ ਵਰਿੰਦਰ ਕੌਰ ਰੂਬਾ, ਮੇਰੇ ਖਿਆਲ ਸ਼ਾਇਦ ਇਹ ਸੰਗਰੂਰ ਜ਼ਿਲ੍ਹੇ ਨੂੰ ਬਿਲੋਂਗ ਕਰਦੇ। ਤੇ ਪ੍ਰਕਾਸ਼ ਸਿੰਘ ਗਰਗ, ਇਹ ਵਾਕਿਆ ਹੀ ਪ੍ਰਕਾਸ਼ ਫੈਲਾਉਣ ਵਾਲੇ ਬੰਦੇ ਨੇ, ਹਰ ਗੱਲ ਨੂੰ ਚੰਗੀ ਤਰ੍ਹਾਂ ਸਮਝਦੇ ਤੇ ਗਿਣਤੀ ਮਿਣਤੀ ਕਰਨ ਵਾਲੇ ਬੰਦੇ ਨੇ। ਗਗਨਜੀਤ ਸਿੰਘ ਬਰਨਾਲਾ, ਸਾਬਕਾ ਮੁੱਖ ਮੰਤਰੀ ਸਰਦਾਰ ਸੁਰਜੀਤ ਬਰਨਾਲਾ ਦੇ ਫਰਜ਼ੰਦ ਨੇ, ਐਮਐਲਏ ਰਹੇ ਨੇ, ਇਹ ਵੀ ਧੱਕੜ ਕਿਸਮ ਦੇ ਬੰਦੇ ਨੇ, ਜਿੱਥੇ ਖਲੋ ਜਾਣ ਮੁੜ ਕੇ ਪਿੱਛੇ ਹਟਣਾ ਨਹੀਂ ਲੈਂਦੇ। ਦਰਸ਼ਨ ਸਿੰਘ ਸ਼ਿਵਾਲਕ ਤੇ ਸੰਤਾ ਸਿੰਘ ਉਮੈਦਪੁਰੀ, ਜਿਨ੍ਹਾਂ ਕੋਲੋਂ ਜਿਨ੍ਹਾਂ ਕੋਲੋਂ ਪੰਥ ਨੂੰ ਬਹੁਤ ਉਮੀਦਾਂ ਨੇ, ਉਹ ਨੇ ਇੱਥੇ ਬਕਾਇਦਾ ਤੌਰ ਤੇ ਸਾਡੇ ਜਿਹੜੇ ਸੰਤਾ ਸਿੰਘ ਉਮੈਦਪੁਰੀ, ਉਹ ਵੀ ਇੱਥੇ ਸ਼ਾਮਲ ਕੀਤੇ ਗਏ। ਪੰਜੀ ਮੈਂਬਰੀ ਦੀ ਪਹਿਲੀ ਪੀਐਸਸੀ ਨੇ ਜਾਰੀ ਕੀਤੀ, ਉਹ ਸਾਰੇ ਫਾਈਟਰ ਦੀ ਜਾਰੀ ਕੀਤੀ ਇਹਨਾਂ ਨੇ। ਮੈਂ ਸਮਝਦਾ ਇਹਨਾਂ ਨੇ ਆਪਣੀ ਸਿਆਸਤ ਦੇ ਵਿੱਚ ਕਾਫੀ ਮੈਚੁਰ ਹੋਣ ਦਾ ਸਬੂਤ ਦਿੱਤਾ ਵਾ। ਔਰ ਮੈਂ ਤੁਹਾਨੂੰ ਇਹ ਵੀ ਦੱਸ ਦਿਆਂ ਵੀ ਇਹ ਲੀਡਰ ਉਹ ਲੀਡਰ ਨੇ ਜਿਹੜੇ akal takhat ਤੇ ਸ਼ਿਕਾਇਤ ਲੈ ਕੇ ਗਏ ਸੀ ਵੀ ਪੰਥ ਖਤਮ ਹੁੰਦਾ ਜਾ ਰਿਹਾ, ਅਕਾਲੀ ਦਲ ਖਤਮ ਹੁੰਦਾ ਜਾ ਰਿਹਾ, ਤੁਸੀਂ ਇਹਦੇ 'ਚ ਜੇ ਅਸੀਂ ਵੀ ਦੋਸ਼ੀ ਹਾਂ ਤੇ ਸਾਨੂੰ ਵੀ ਕਟਹਿਰੇ 'ਚ ਖੜਾ ਕਰੋ। akal takhat ਨੇ ਉਹਦੇ ਵਿੱਚ ਜਿਹੜੇ ਇਹਨਾਂ 'ਚ ਬਹੁਤੇ ਆਗੂ ਸੀ ਉਹ ਸੇਵਾ ਲਾਈ ਸੀ, ਬਾਕੀ ਨੂੰ ਤਨਖਾਹ ਲਾਈ ਸੀ ਜਿਨ੍ਹਾਂ ਦੇ ਗਲ 'ਚ ਫੱਟੀਆਂ ਪਾਈਆਂ ਸੀਗੀਆਂ। ਇਸੇ ਕਰਕੇ ਇਹ ਇੱਕ ਤਜਰਬੇਕਾਰ ਵਿਅਕਤੀ ਨੇ ਤੇ ਮੇਰਾ ਖਿਆਲ ਹੈ ਵੀ ਇਦੋਂ ਵੱਧ ਤਜਰਬੇਕਾਰ ਬੰਦੇ ਹੋਰ ਕੋਈ ਹੋਣੇ ਨਹੀਂ ਜਿਹੜੇ ਹਰ ਸਿਆਸਤ ਨੂੰ ਸਮਝਦੇ ਆ, ਪੰਜਾਬ ਦੀ ਵਿਚਾਰਧਾਰਾ ਨੂੰ ਸਮਝਦੇ ਆ, ਪੰਜਾਬ ਦੇ ਲੋਕਾਂ ਨੂੰ ਸਮਝਦੇ ਨੇ। ਤੇ ਬੀਬੀ ਜਗੀਰ ਕੌਰ ਜਿਹੜੀ ਪਹਿਲੀ ਸ਼੍ਰੋਮਣੀ ਕਮੇਟੀ ਦੀ ਪ੍ਰਧਾਨ ਬਣੀ ਸੀ, ਮੈਂ ਇਸ ਗੱਲ ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਦਾਦ ਜ਼ਰੂਰ ਦਿੰਦਾ ਵਾਂ ਵੀ ਬੀਬੀ ਜਗੀਰ ਕੌਰ ਪੰਜਾਬ ਸਰਕਾਰ 'ਚ ਮੰਤਰੀ ਸੀ, ਉਹਨੂੰ ਮੰਤਰੀ ਸ਼ਿਪ ਤੋਂ ਅਸਤੀਫਾ ਦਵਾ ਕੇ ਪਹਿਲੀ ਵਾਰੀ ਬੀਬੀ ਜਗੀਰ ਕੌਰ ਨੂੰ ਇਹ 'ਚ ਮਹਿਲਾ ਪ੍ਰਧਾਨ ਬਣਾਈ ਸੀ ਸ਼੍ਰੋਮਣੀ ਕਮੇਟੀ 'ਚ। ਇਹ ਸਾਬਤ ਕੀਤਾ ਸੀ ਵੀ ਸਿੱਖ ਧਰਮ ਦੇ ਵਿੱਚ ਔਰਤ ਤੇ ਮਰਦ 'ਚ ਕੋਈ ਫਰਕ ਨਹੀਂਗਾ। ਇਸ ਕਰਕੇ ਇਹਨਾਂ ਦਾ ਇਹ ਜਿਹੜਾ ਇਹਨਾਂ ਨੇ ਐਕਟ ਕੀਤਾ ਇਹ ਬਹੁਤ ਵਧੀਆ ਵਾ। ਇਹਨਾਂ ਦੇ ਮੁਕਾਬਲੇ ਤੁਸੀਂ ਲੈ ਲਓ, ਜੇ ਇਹ ਸਾਰੇ ਸਹੀ ਤਰੀਕੇ ਨਾਲ ਕੰਮ ਕਰਨ ਤੇ ਪੁਨਰ ਸੁਰਜੀਤ ਨੂੰ ਵਾਕਈ ਪੁਨਰ ਸੁਰਜੀਤ ਬਣਾ ਸਕਦੇ ਨੇ। ਕਿਉਂ ਸਰਦਾਰ ਸੁਖਬੀਰ ਸਿੰਘ ਬਾਦਲ ਕੋਲ ਇੱਕੋ ਹੀ ਫਾਈਟਰ ਸੁਖਬੀਰ ਸਿੰਘ ਬਾਦਲ, ਉੱਥੇ ਡਿਕਟੇਟਰ, ਉਹਦਾ ਹੁਕਮ ਜੋ ਕਹਿਤਾ ਕਹਿਤਾ, ਤੇ ਉਹਨਾਂ ਦਾ ਆਧਾਰ ਮੁਕਤਸਰ ਤੇ ਬਠਿੰਡੇ 'ਚ ਹੀ ਰਹਿ ਗਿਆ, ਬਾਕੀ ਤੇ ਕਿਤੇ ਪਤਾ ਹੈ ਨਹੀਂ।
ਬਿਲਕੁਲ।
ਇਸ ਕਰਕੇ ਇਹ ਜਿਹੜੀ ਇਹਨਾਂ ਨੇ ਕਮੇਟੀ ਬਣਾਈ ਹੈ ਬਹੁਤ ਵਧੀਆ ਬਣਾਈ ਆ। ਲੇਕਿਨ ਪੰਥਕ ਏਕਤਾ ਦੀ ਅਸੀਂ ਵੀ ਗੱਲ ਕਰਾਂਗੇ, ਜੇ ਕਿਸੇ ਲੈਵਲ ਤੇ ਪੰਥਕ ਏਕਤਾ ਹੁੰਦੀ, ਕਿਸੇ ਨੂੰ ਕੋਈ ਕੁਰਬਾਨੀ ਕਰਨੀ ਤਾਂ ਕੁਰਬਾਨੀ ਕਰ ਦੇਣੀ ਚਾਹੀਦੀ ਆ। ਜਿਹੜੀ ਗੱਲ ਇਆਲੀ ਹੋਰਾਂ ਕਹੀ ਸੀ ਵੀ ਸੁਖਬੀਰ ਸਿੰਘ ਬਾਦਲ ਨੂੰ ਇੱਕ ਵਾਰੀ ਤਿਆਗ ਕਰਕੇ ਵੇਖਣਾ ਚਾਹੀਦਾ, ਤਿਆਗ ਤਿਆਗ ਇੱਕ ਬਹੁਤ ਵੱਡੀ ਪ੍ਰਾਪਤੀ ਹੁੰਦੀ ਹੈ।